ਜੇ ਕੋਈ ਨਸ਼ਾ ਕਰਦਾ ਤਾਂ ਪਿੰਡਾਂ ਦੇ ਚਾਲ ਕਰਕੇ ਦੇਖਿਆ ਗਿਆ ਕਿ ਉਹਦੇ ਬਾਰੇ ਜਾਣਕਾਰੀ ਨਹੀਂ ਦਿੰਦਾ ਕੋਈ ਵੀ ਉਹਦੇ ਰਿਕਾਰਡਿੰਗਾਂ ਜਾਦਾ ਤੋਂ ਬੇਨਤੀ ਕਰਨੀ ਚਾਹੁੰਦਾ ਪੇਟੀ ਤੁਹਾਡੇ ਘਰ ਤੁਹਾਡੇ ਆਂਡ ਪਾਉਂਡ ਤੁਹਾਡੇ ਪਿੰਡੇ ਚ ਕੋਈ ਬੱਚਾ ਨਸ਼ਾ ਕਰਦਾ ਉਹਦੇ ਬਾਰੇ ਮੈਨੂੰ ਜਾਣਕਾਰੀ ਦਿਓ ਅਸੀਂ ਨਾਲ ਕੇ ਅਪਰਾਧਾਂ ਕਰਾਂਗੇ ਕਿ ਨਸ਼ਾ ਡਾਊਨ ਕੇਂਦਰ ਚ ਭਾਵੇਂ ਉਹਦਾ ਨਸ਼ਾ ਛੁਡਾਏ

ਔਰ ਮੈਂ ਇਹ ਕਹਿਣਾ ਚਾਹੁੰਦਾ ਸਰਕਾਰਾਂ ਕੋਲ 20% ਦੇ ਰਦਾਂ ਨਹੀਂ ਨਛਾਂਪਾ ਜਿਹੜੀ ਨਛਾਂ ਸਲਾਹ ਮੈਂ ਆਖ ਰਿਹਾ ਪੁਆਇੰਟ ਕੀ ਉਹਦੇ ਦੇ ਵਿੱਚ ਜਿੰਨੇ ਵੀ ਛਾਕੇ ਆਫਸਰਾਂ ਦਾ ਸਪੋਤ ਸਹਯੋਗ ਕਰਨੇ ਚਾਕੇ ਪਰ ਮਾਗਵਾ ਤੋਂ ਸਹਯੋਗ ਆਣਾ ਨਹੀਂ ਕਿਉਂ ਜਿਹੜੇ ਛਾਕੇ ਨਹੀਂ ਬਚੇ ਆ ਮਾਪਿਆਂ ਨਾਲ ਡਾਕਟਰਾਂ ਦੇ ਸਾਹਮਣੇ ਤੋਂ ਬਾਹਰ ਨਹੀਂ ਸਕੇ ਕਰਤੀ ਤੇ ਸਰ ਜਸਟ ਮੈਂ ਇਹ ਨੂੰ ਸੁਤਾਰਾ ਤਾਂ ਕਿ ਤੁਹਾਨੂੰ ਬਾਕੀ ਸਭ ਕੁਝ ਚੈੱਕ ਕਰਨਾ ਹੈ ਬੜੀ ਖੈਰ ਦੀ ਗੱਲ ਹੈ ਮਾਪਿਆਂ ਦੇ ਵਿਚ ਤੇ ਬੱਚਿਆਂ ਦੇ ਤਾਰਾ ਸਾਈਨ ਨੂੰ ਬੁਢੇ ਨਹੀਂ ਸਾਥ ਦੇ ਕੇ ਮੋੜਨ ਦੇ ਗੱਲ ਕਰਦਾ ਇਹ ਬਹੁਤ ਹੀ ਮਿੱਠੀ ਗੱਲ ਹੈ ਪਰ ਕੀ ਇਹ ਅੰਕ ਜਾਂ ਜੁਰਮਾਨਾ ਤੇ ਇਹਦੇ ਮਾਪਿਆਂ ਨੂੰ ਨਹੀਂ ਖਾਂਦੀ ਜਾਈ ਕੋਈ ਜਾਂ ਸਰਕਾਰੀ ਤੋਂ ਬਣਾਤਾ ਉਹ ਬਈ ਇਸ ਇੱਕ ਤੋਂ ਛੱਟਾਵਾ ਕਰਦੇ ਹਨ ਔਰ ਇਹ ਨਹੀਂ ਆਇਆ ਕਿ ਇਹਨਾਂ ਨੂੰ ਕਿਸ ਤੋਂ ਤੋਂ ਬਾਰੇ ਕਿ ਅੰਕੜੇ ਦੋਮੰਦ ਦੇ ਸੀ ਪੰਜਾਬ ਨਾ पैददा तो आप करवे और आगे से ये सिस्टम काम काम जो करके बहुत बढ़िया और शानदार और ये जो हुआ था ताकि सभी लोगों के कोई पहुंच सके सेम सेल से नहीं सिर्फ कुछ लोगों की जिंदगी में ये सारी आवाज दे रहा तो डॉक्टर ये समझते हैं क्या कहना कि वो लगातार देश को चुनौतियों देखेंगे से थोड़ा बात करना चाहिए आज की जरूरतों ਔਰ ਤਾਂ ਕਰਦਾ ਮਮਤਾ ਦੋ ਹੀ ਨੇ ਨਕਸ਼ਨ ਕਿੰਨੀ ਅਖਾਰ ਨਹੀਂ ਉਹ ਜਾ ਕੇ ਸੁਨੇਹਾ ਪਾਉਂਦਾ ਕੋਲ ਤਾਂ ਡਸਪੋਟ ਹੈ ਜੇ ਤੇ ਇਸ ਕਰਕੇ